ਅੱਜ ਪੰਜਾਬ ਦੀ ਸਾਰੀ ਜਨਤਾ ਨੂੰ ਇਮਾਨਦਾਰੀ ਨਾਲ ਤੇ ਜ਼ਮੀਰ ਦੀ ਆਵਾਜ਼ ਨਾਲ ਆਪਣਾ ਕਮੈਂਟ ਲਿਖ ਕੇ ਦੱਸਣਾ ਚਾਹੀਦਾ ਹੈ ਕਿ ਜੋ ਕੱਲ੍ਹ ਪੰਜਾਬ ਦੀ ਵਿਧਾਨ ਸਭਾ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ, ਜੋ ਕੁਝ ਉੱਥੇ ਹੋਇਆ, ਕੀ ਉਹ ਸਹੀ ਹੋਇਆ? ਕੀ ਉਹਦਾ ਹੜ੍ਹ ਪੀੜਤਾਂ ਨੂੰ ਕੋਈ ਫਾਇਦਾ ਹੋਇਆ? ਕੱਲ੍ਹ ਦਾ ਜਿਹੜਾ ਸੈਸ਼ਨ ਸੀਗਾ, ਪੂਰੀ ਵਿਧਾਨ ਸਭਾ ਹੜ੍ਹ ਪੀੜਤਾਂ ਦੇ ਫਾਇਦੇ ਲਈ ਉਹਨਾਂ ਲਈ ਸੱਦੀ ਗਈ ਸੀ, ਪਰ ਕੀ ਹੜ੍ਹ ਪੀੜਤਾਂ ਬਾਰੇ ਕੋਈ ਐਲਾਨ, ਕੋਈ ਫਾਇਦਾ, ਕੁਝ ਵੀ ਉੱਥੇ ਹੋਇਆ? ਉੱਥੇ ਹੋਇਆ ਕੀ? ਸਭ ਨੇ ਤਾਨੇ ਮਿਹਣੇ ਕੀਤੇ ਨੇ। ਮੁੱਖ ਮੰਤਰੀ ਭਗਵੰਤ ਮਾਨ ਉੱਥੇ ਪੂਰੀ ਤੈਸ਼ 'ਚ ਆ ਕੇ, ਪੂਰੇ ਤੱਤੇ ਹੋ ਕੇ ਵਿਰੋਧੀਆਂ ਦੇ ਨਾਲ ਤਾਨੇ ਮਿਹਣੇ ਕਰਦੇ ਰਹੇ। ਕੋਈ ਵੀ ਐਲਾਨ ਮੁੱਖ ਮੰਤਰੀ ਸਾਹਿਬ ਨੇ ਹੜ੍ਹ ਪੀੜਤਾਂ ਲਈ ਉੱਥੇ ਨਹੀਂ ਕੀਤਾ। ਲੋਕ ਉਡੀਕਦੇ ਰਹੇ ਕਿ ਸ਼ਾਇਦ ਸਾਡੀ ਸਹਾਇਤਾ ਦੇ ਲਈ ਕੋਈ ਨਵਾਂ ਐਲਾਨ, ਕੋਈ ਨਵੀਂ ਨਵੀਂ ਪਾਲਿਸੀ ਲੈ ਕੇ ਆਉਣਗੇ, ਪਰ ਉੱਥੇ ਕੀ ਹੋਇਆ? ਅਖੀਰ ਤੱਕ ਪੂਰਾ ਤੁਸੀਂ ਸੁਣਿਓ ਤੇ ਆਪਣਾ ਕਮੈਂਟ ਜ਼ਰੂਰ ਲਿਖਿਓ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਦੋਂ ਉੱਥੇ ਬੋਲੇ ਨੇ ਕੱਲ੍ਹ, ਤਾਂ ਹੈਰਾਨਗੀ ਹੋਈ ਸੁਣ ਕੇ। ਉਹ ਸਿਰਫ ਮਿਹਣੇ ਦਿੰਦੇ ਰਹੇ। ਉਹ ਕੀ ਕਹਿੰਦੇ ਰਹੇ? ਉਹ ਕਹਿੰਦੇ ਰਹੇ, ਮੈਨੂੰ ਦੂਜੀਆਂ ਪਾਰਟੀਆਂ ਗਾਲਾਂ ਕੱਢਦੀਆਂ ਨੇ, ਮੈਨੂੰ ਗਾਲਾਂ ਕੱਢ ਕੇ ਕੀ ਮਿਲੂਗਾ? ਮੁੱਖ ਮੰਤਰੀ ਭਗਵੰਤ ਮਾਨ ਚੈਲੰਜ ਕਰਦੇ ਰਹੇ ਕਿ ਵੇਖੋ, ਮੈਂ ਤਾਂ ਪੰਜ ਸਾਲ ਪੂਰੇ ਕਰਾਂਗਾ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਰਹੇ ਵੀ ਇੱਥੇ ਤਾਂ ਦੋ ਦੋ ਮਹੀਨਿਆਂ ਵਾਲੇ, ਅੱਠ ਅੱਠ ਮਹੀਨਿਆਂ ਵਾਲੇ ਮੁੱਖ ਮੰਤਰੀ ਵੀ ਰਹੇ ਨੇ, ਮੈਨੂੰ ਤਾਂ ਚਾਰ ਸਾਲ ਪੂਰੇ ਹੋ ਗਏ ਨੇ, ਮੈਂ ਤਾਂ ਅੱਗੇ ਵੀ ਚੱਲਾਂਗਾ। ਕੀ ਪੰਜਾਬ ਦੇ ਲੋਕਾਂ ਨੇ ਇਸ ਲਈ ਮੁੱਖ ਮੰਤਰੀ ਨੂੰ ਬਣਾਇਆ ਸੀ, ਜਾਂ ਕੱਲ੍ਹ ਦਾ ਜਿਹੜਾ ਸੈਸ਼ਨ ਵਿਧਾਨ ਸਭਾ ਦਾ ਹੜ੍ਹਾਂ ਪੀੜਤਾਂ ਬਾਰੇ ਬੁਲਾਇਆ ਗਿਆ, ਕਿ ਉਹਦੇ 'ਚ ਲੋਕੀ ਆਹ ਭਾਸ਼ਣ ਸੁਣਨਾ ਚਾਹੁੰਦੇ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਤੁਸੀਂ ਕਿੰਨਾ ਟਾਈਮ ਰਹੋਗੇ ਤੇ ਕਿਹੜਾ ਮੁੱਖ ਮੰਤਰੀ ਕਿੰਨਾ ਟਾਈਮ ਰਿਹਾ? ਕੀ ਕੱਲ੍ਹ ਕੋਈ ਮੁੱਦਾ ਇਹ ਸੀ? ਮੁੱਖ ਮੰਤਰੀ ਭਗਵੰਤ ਮਾਨ ਇਹ ਦੱਸਦੇ ਰਹੇ ਵੀ ਇਹ ਜਿਹੜੇ ਸੁਖਬੀਰ ਬਾਦਲ ਹੋਰੀਂ ਨੇ, ਇਹ ਕਹਿੰਦੇ ਕਿ ਮੈਨੂੰ ਬਣ ਲੈਣ ਦਿਓ ਪੰਜਾਬ ਦਾ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਉੱਪਰ ਕੰਕਰੀਟ ਦੀਆਂ ਕੰਧਾਂ ਕਰ ਦਿਆਂਗਾ, ਮੈਂ ਆਹ ਕਰ ਦਿਆਂਗਾ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਰਹੇ ਕਿ ਵੇਖੋ, ਇਹ ਜਿਹੜੇ ਪੈਸੇ ਵੰਡਦਾ ਫਿਰਦਾ ਨਾ ਸੁਖਬੀਰ ਬਾਦਲ, ਇਹ ਸਭ ਨੂੰ ਪਤਾ ਵੀ ਲਿਆਂਦੇ ਕਿੱਥੋਂ ਨੇ। ਮੁੱਖ ਮੰਤਰੀ ਕਹਿੰਦੇ ਰਹੇ ਵੀ ਆਪਦੇ ਬੰਦੇ ਨੂੰ ਹੀ ਗੁੱਟੀਆਂ ਪੈਸਿਆਂ ਦੀਆਂ ਫੜਾ ਲੈਂਦੇ ਨੇ ਤੇ ਦੂਜੇ ਪਾਸੋਂ ਕਾਰ 'ਚ ਬਿਠਾ ਕੇ ਲੈ ਲੈਂਦੇ ਨੇ ਤੇ ਫਿਰ ਅਗਲੇ ਪਿੰਡ ਆਪਦੇ ਹੀ ਬੰਦੇ ਨੂੰ ਦੇ ਕੇ ਫਿਰ ਲੈ ਲੈਂਦੇ ਨੇ ਤੇ ਆਹੀ ਖੇਡ ਖੇਡੀ ਜਾ ਰਹੇ ਨੇ। ਹੁਣ ਮੈਂ ਯਾਰ ਇਹ ਪੁੱਛਣਾ ਚਾਹਣਾ ਕਿ ਮੁੱਖ ਮੰਤਰੀ ਸਾਹਿਬ ਨੇ ਇਹ ਜਿੰਨੀਆਂ ਗੱਲਾਂ ਕੀਤੀਆਂ ਨੇ, ਇਹਦਾ ਹੜ੍ਹ ਪੀੜਤਾਂ ਨੂੰ ਕੀ ਫਾਇਦਾ? ਕੋਈ ਪਾਲਿਸੀ, ਕੋਈ ਨੀਤੀ, ਕੋਈ ਵਿਸ਼ੇਸ਼ ਐਲਾਨ, ਕੋਈ ਸਹਾਇਤਾ ਦਾ ਐਲਾਨ ਹੜ੍ਹ ਪੀੜਤਾਂ ਲਈ ਸਰਕਾਰ ਨੇ, ਭਗਵੰਤ ਮਾਨ ਸਾਹਿਬ ਨੇ ਕੀਤਾ? ਤੁਹਾਨੂੰ ਕੋਈ ਸੁਣਿਆ? ਮੈਨੂੰ ਨਹੀਂ ਸੁਣਿਆ, ਜਾਂ ਤਾਂ ਮੇਰੇ ਕੰਨ ਨਹੀਂ ਠੀਕ।
ਵੇਖੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰ ਕੀ ਬੋਲਦੇ ਰਹੇ? ਮੁੱਖ ਮੰਤਰੀ ਕਹਿੰਦੇ ਵੀ ਜਿਹੜਾ ਰਾਹੁਲ ਗਾਂਧੀ ਹੈ, ਉਹ ਪਹਿਲਾਂ ਤਾਂ ਪੰਜਾਬ 'ਚ ਹੜ੍ਹਾਂ 'ਚ ਆਇਆ ਲੇਟ, ਜਦੋਂ ਆਇਆ ਤਾਂ ਫਿਰ ਉਹ ਕਹਿੰਦਾ ਮੈਂ ਰਾਵੀ ਤੋਂ ਪਾਰ ਜਾਣਾ, ਰਾਵੀ ਤੋਂ ਪਾਰ ਤਾਂ ਪਰਾ ਪਾਕਿਸਤਾਨ ਨੇੜੇ ਆ, ਤੇ ਜੇ ਉਹਨੂੰ ਜਾਣ ਦਿੱਤਾ ਜਾਂਦਾ ਤਾਂ ਕਿਸ਼ਤੀ ਰੁੜ੍ਹ ਕੇ ਪਾਕਿਸਤਾਨ ਜਾ ਸਕਦੀ ਸੀ, ਤੇ ਫਿਰ ਕਾਂਗਰਸੀਆਂ ਨੇ ਕਹਿਣਾ ਸੀ ਸਾਡਾ ਰਾਹੁਲ ਗਾਂਧੀ ਪਾਕਿਸਤਾਨ ਕਿਉਂ ਭੇਜਤਾ, ਇਸ ਕਰਕੇ ਅਸੀਂ ਸਿਕਿਉਰਿਟੀ ਉੱਥੇ ਲਾ ਕੇ ਉਹਨੂੰ ਨਹੀਂ ਜਾਣ ਦਿੱਤਾ, ਤੇ ਇਹ ਐਵੇਂ ਨਿੱਕੇ ਨਿੱਕੇ ਅਫਸਰਾਂ ਨਾਲ ਉੱਥੇ ਬਹਿਸੀ ਗਏ। ਕੀ ਹੜ੍ਹ ਪੀੜਤਾਂ ਲਈ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਸੱਦਿਆ, ਉਹ ਇਹਨਾਂ ਗੱਲਾਂ ਲਈ ਸੱਦਿਆ ਸੀ? ਇਹਨਾਂ ਗੱਲਾਂ ਲਈ ਬੁਲਾਇਆ ਗਿਆ ਸੀ? ਫਿਰ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਇਹ ਦੱਸਣ ਲੱਗ ਪਏ ਵੀ ਸਾਡੇ ਕੋਲ ਜਿਹੜੇ ਬੰਦੇ ਆਏ ਨੇ, ਤੁਹਾਡੇ 'ਚ ਤਾਂ ਐਦਾਂ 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 ਦੇ ਬੰਦੇ ਨੇ, ਸਾਡੇ 'ਚ ਐਦਾਂ ਐਦਾਂ ਦੇ ਬੰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਕੀ ਵਿਧਾਨ ਸਭਾ ਦੇ ਵਿੱਚ ਸਿਰਫ ਆਪਣੀਆਂ ਉਪਲਬਧੀਆਂ ਦੱਸਣ ਗਏ ਸੀ? ਸਵਾਲ ਹੈ। ਉੱਥੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਸਵਾਲ ਚੱਕੇ। ਪਹਿਲੀ ਤਾਂ ਗੱਲ ਮੈਂ ਇੱਥੇ ਬੋਲ ਦਿਆਂ ਕਿ ਕੀਤਾ ਪਿਛਲੀਆਂ ਸਰਕਾਰਾਂ ਨੇ ਵੀ ਕੱਖ ਨਹੀਂ, ਤਾਂਹੀਓ ਉਹਨਾਂ ਨੂੰ ਹੂੰਝ ਕੇ ਪਾਸੇ ਕਰਕੇ ਲੋਕਾਂ ਨੇ ਨਵੇਂ ਬਿਠਾਏ ਸੀ ਤੇ ਨਵਿਆਂ ਤੋਂ ਲੋਕ ਉਮੀਦ ਕਰ ਰਹੇ ਸੀ। ਹੁਣ ਉਮੀਦ ਸਰਕਾਰ ਤੋਂ ਹੀ ਕਰਨੀ ਹੈ ਨਾ ਲੋਕਾਂ ਨੇ। ਤੇ ਜਿਹੜੇ ਸਵਾਲ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਨੇ ਖੜ੍ਹੇ ਕੀਤੇ, ਉਹਨਾਂ ਦੇ ਜਵਾਬ ਮੁੱਖ ਮੰਤਰੀ ਸਾਹਿਬ ਨੇ ਨਹੀਂ ਦਿੱਤੇ। ਉਹਨਾਂ ਨੇ ਕਿਹਾ ਵੀ ਪ੍ਰਧਾਨ ਮੰਤਰੀ ਕਹਿੰਦਾ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਹੜ੍ਹਾਂ ਨਾਲ ਨਜਿੱਠਣ ਲਈ ਇਹਨਾਂ ਨੂੰ ਦਿੱਤਾ ਹੋਇਆ, ਤੇ ਪ੍ਰਤਾਪ ਬਾਜਵਾ ਨੇ ਪੁੱਛਿਆ ਵੀ ਪੰਜਾਬ ਸਰਕਾਰ ਕਹਿੰਦੀ ਹੈ ਵੀ ਸਾਨੂੰ ਦਿੱਤਾ ਕੁਛ ਨਹੀਂਗਾ। ਬਾਜਵਾ ਨੇ ਪੁੱਛਿਆ ਸੀ ਵੀ ਦੱਸੋ ਸਾਨੂੰ ਇਹ 'ਚ ਝੂਠਾ ਕੌਣ ਤੇ ਸੱਚਾ ਕੌਣ ਹੈ, ਪਰ ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਹੀ ਕੋਈ ਨਹੀਂ, ਕੌਣ ਝੂਠਾ ਤੇ ਕੌਣ ਸੱਚਾ। ਜਾਂ ਤਾਂ ਮੁੱਖ ਮੰਤਰੀ ਸਾਹਿਬ ਸਿੱਧਾ ਕਹਿੰਦੇ ਵੀ ਮੋਦੀ ਸਾਹਿਬ ਮਾਰ ਕੇ ਗਏ ਝੂਠ, ਸਾਨੂੰ ਨਹੀਂ ਆਇਆ ਕੋਈ ਪੈਸਾ, ਉਹ ਸਿੱਧ ਕਰ ਦੇਣ, ਤੇ ਜਾਂ ਫਿਰ ਦੱਸਦੇ ਵੀ ਉਹ ਲੱਗਾ ਕਿੱਥੇ ਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਿਹੜੀਆਂ ਹੋਰ ਗੱਲਾਂ ਕੀਤੀਆਂ, ਕਹਿੰਦੇ ਵੀ ਸਾਡੇ ਵਿੱਚ ਜਿਹੜੇ ਨੇ ਉਹ ਮੋਬਾਈਲ ਠੀਕ ਕਰਨ ਵਾਲੇ ਬੰਦੇ ਆਏ ਸੀ ਤੇ ਅੱਜ ਕੱਲ੍ਹ ਉਹ ਦਿਮਾਗ ਠੀਕ ਕਰ ਰਹੇ ਨੇ, ਤੇ ਸਾਡੇ ਵਿੱਚ ਪੱਤਰਕਾਰ ਵੀ ਆਏ, ਸਾਡੇ ਵਿੱਚ ਜਿੱਤ ਕੇ ਐਮ ਐਲ ਏ ਵਕੀਲ ਵੀ ਬਣੇ ਨੇ, ਸਾਡੇ 'ਚ ਆਹ ਵੀ ਬੰਦੇ ਹੈਗੇ ਨੇ, ਸਾਡੇ 'ਚ ਤੁਹਾਡੇ 'ਚ ਬੰਦੇ ਮਹਾਰਾਜ ਬਹੁਤ ਨੇ, ਵੱਡੇ ਵੱਡੇ ਬੰਦੇ ਨੇ, ਮਹਾਨ ਸ਼ਖਸੀਅਤਾਂ ਨੇ। ਲੋਕਾਂ ਨੂੰ ਕੀ ਚਾਹੀਦਾ ਹੈ? ਹੜ੍ਹ ਪੀੜਤਾਂ ਦੇ ਮੁੱਦੇ ਤੇ ਸੈਸ਼ਨ ਸੱਦਿਆ ਤੇ ਲੋਕਾਂ ਨੂੰ ਤਾਂ ਉੱਥੇ ਚਾਹੀਦਾ ਸੀ ਕਿ ਤੁਸੀਂ ਹੜ੍ਹ ਪੀੜਤਾਂ ਦੇ ਲਈ ਉੱਥੇ ਕੋਈ ਮੁਆਵਜ਼ੇ ਦਾ, ਸਹਾਇਤਾ ਦਾ ਹੋਰ ਵੱਡਾ ਐਲਾਨ ਕਰਦੇ, ਹੋਰ ਕੋਈ ਉਹਨਾਂ ਨੂੰ ਸਹੂਲਤ, ਉੱਥੇ ਜਿਹੜੇ ਮਜ਼ਦੂਰ ਡੁੱਬੇ ਨੇ, ਲੱਖਾਂ ਘਰ ਮਜ਼ਦੂਰਾਂ ਦੇ ਵੀ ਤਾਂ ਡੁੱਬੇ ਨੇ, ਉਹਨਾਂ ਲਈ ਕੋਈ ਵੱਡਾ ਐਲਾਨ ਕਰਦੇ ਤੁਸੀਂ।
ਕੋਈ ਉਹਨਾਂ ਦੇ ਖੇਤਾਂ ਲਈ ਕੋਈ ਵੱਡਾ ਐਲਾਨ ਕਰਦੇ। ਪਹਿਲਾਂ ਜਿਹੜੀਆਂ ਗੱਲਾਂ ਤੁਸੀਂ ਕੀਤੀਆਂ ਨੇ, ਉਹ ਲੋਕਾਂ ਨੂੰ ਕੋਈ ਬਹੁਤੀਆਂ ਵੱਡੀਆਂ ਲੱਗੀਆਂ ਨਹੀਂ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵੀ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਵੀ ਗਰਦਾਵਰੀ ਜਿਹੜੀ ਆ ਉਹ ਬਾਅਦ ਚ ਹੋਣੀ ਚਾਹੀਦੀ ਹੈ, ਪਹਿਲਾਂ ਮਦਦ ਮਿਲ ਜਾਣੀ ਚਾਹੀਦੀ ਹੈ। ਹੈਰਾਨਗੀ ਦੀ ਗੱਲ ਕਿ ਸਾਰਾ ਸੈਸ਼ਨ ਹੜ੍ਹਾਂ ਪੀੜਤਾਂ ਲਈ ਸੱਦਿਆ ਤੇ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਮਜੀਠੀਆ ਨੂੰ ਅੰਦਰ ਕਰਨ ਦੀਆਂ ਗੱਲਾਂ ਸੁਣਾਉਂਦੇ ਰਹੇ ਵੀ ਅਸੀਂ ਉਹਨੂੰ ਅੰਦਰ ਕਰਤਾ, ਅਸੀਂ ਆਹ ਕਰਤਾ, ਅਸੀਂ ਨਸ਼ਿਆਂ ਖਿਲਾਫ ਮੁਹਿੰਮ ਚਲਾਈ। ਵੇਖੋ, ਹੜ੍ਹ ਪੀੜਤਾਂ ਲਈ ਸੈਸ਼ਨ ਬੁਲਾਇਆ, ਉਹਦੇ ਤੇ ਇੱਕ ਇੱਕ ਗੱਲ ਉਹਦੇ ਤੇ ਹੋਣੀ ਚਾਹੀਦੀ ਸੀ ਤੇ ਗੱਲ ਸਾਰੀ ਉਹਨਾਂ ਦੀ ਮਦਦ ਲਈ ਹੋਣੀ ਚਾਹੀਦੀ ਸੀ। ਤੁਸੀਂ ਉੱਥੇ ਮੁੱਖ ਮੰਤਰੀ ਸਾਹਿਬ ਕਹਿੰਦੇ ਰਹੇ ਵੀ ਵੇਖੋ, ਇਹ ਜਿਹੜਾ ਪ੍ਰਤਾਪ ਬਾਜਵਾ, ਇਹ ਤਾਂ ਕਹਿੰਦਾ ਹੁੰਦਾ ਸੀ ਕਿ ਮਜੀਠੀਆ ਦੇ ਗਲ 'ਚ ਰੱਸੀ ਪਾ ਕੇ ਅਸੀਂ ਅੰਦਰ ਕਰਾਂਗੇ, ਤੇ ਹੁਣ ਹੁਣ ਕਹਿੰਦਾ ਆਪਦੇ ਬਿਆਨਾਂ ਦੇ ਉਲਟ ਹੋਇਆ ਪਿਆ। ਤੇ ਭਗਵੰਤ ਮਾਨ ਕਹਿੰਦਾ ਵੀ ਆਪਦੀਆਂ ਪੁਰਾਣੀਆਂ ਵੀਡੀਓ ਦੇਖ ਲਿਆ ਕਰੋ, ਫੇਰ ਨਵਾਂ ਭਾਸ਼ਣ ਦਿਆ ਕਰੋ, ਪੁਰਾਣੇ ਦੇ ਨਾਲ ਉਲਟ ਬੋਲ ਜਾਂਦੇ ਤੁਸੀਂ। ਇੱਥੇ ਸਵਾਲ ਭਗਵੰਤ ਮਾਨ ਸਾਹਿਬ ਨੂੰ ਵੀ ਨੇ। ਮਾਨ ਸਾਹਿਬ, ਤੁਹਾਡੇ ਵੀ ਪੁਰਾਣੇ ਭਾਸ਼ਣ ਬਹੁਤ ਨੇ, ਤੁਸੀਂ ਵੀ ਵੇਖ ਲਿਆ ਕਰੋ। ਉਹਨਾਂ ਨੂੰ ਤਾਂ ਵੇਖਣੇ ਹੀ ਚਾਹੀਦੇ ਨੇ, ਉਹਨਾਂ ਨੂੰ ਵੀ ਵੇਖਣੇ ਚਾਹੀਦੇ ਨੇ ਤੇ ਤੁਹਾਨੂੰ ਵੀ ਵੇਖਣੇ ਚਾਹੀਦੇ ਨੇ। ਤੁਸੀਂ ਵੀ ਕਹਿੰਦੇ ਹੁੰਦੇ ਸੀ ਵੀ ਅਸੀਂ ਇਹੋ ਜਿਹਾ ਪੰਜਾਬ ਚਾਹੁੰਦੇ ਆ ਜਿੱਥੇ ਮੁੱਖ ਮੰਤਰੀ ਆਪਦਾ ਗੈਸ ਸਿਲੰਡਰ ਆਪ ਲਾਈਨ 'ਚ ਲੱਗ ਕੇ ਲਵੇ, ਕੋਈ ਸਿਕਿਉਰਿਟੀ ਉਹਨੂੰ ਰੱਖਣੀ ਨਾ ਪਵੇ। ਤੁਸੀਂ ਕਹਿੰਦੇ ਸੀ ਵੀਆਈਪੀ ਕਲਚਰ ਜਿਹੜਾ ਆ ਗਨਮੈਨ ਰੱਖਣ ਵਾਲਾ, ਟੂ ਟੂ ਗੱਡੀਆਂ ਵਾਲਾ, ਇਹ ਅਸੀਂ ਖਤਮ ਕਰ ਦੇਣਾ, ਕਹਿੰਦੇ ਸੀ ਨਾ। ਕਿੱਧਰ ਗਏ ਤੁਹਾਡੇ ਉਹ ਭਾਸ਼ਣ? ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਸੀ ਕਿ ਹੜ੍ਹ ਜਿਹੜੇ ਆ ਸਰਕਾਰਾਂ ਦੀ ਗਲਤੀ ਨਾਲ ਆਉਂਦੇ ਨੇ, ਪਹਿਲਾਂ ਪ੍ਰਬੰਧ ਨਹੀਂ ਕੀਤਾ ਜਾਂਦਾ। ਮੁੱਖ ਮੰਤਰੀ ਸਾਹਿਬ, ਤੁਹਾਡੇ ਪਿਛਲੇ ਭਾਸ਼ਣ ਸੁਣੋ। ਤੁਸੀਂ ਕਹਿੰਦੇ ਹੁੰਦੇ ਸੀ ਜੇ ਪਹਿਲਾਂ ਨਦੀਆਂ ਨਾਲਿਆਂ ਦੀ ਸਫਾਈ ਕੀਤੀ ਜਾਵੇ, ਬੰਨ੍ਹ ਤਕੜੇ ਕੀਤੇ ਜਾਣ, ਤਾਂ ਪਿੰਡ ਡੁੱਬ ਨਹੀਂ ਸਕਦੇ, ਖੇਤ ਡੁੱਬ ਨਹੀਂ ਸਕਦੇ। ਤੁਹਾਡੇ ਭਾਸ਼ਣ ਪਏ ਆ ਜਨਾਬ। ਤੇ ਹੁਣ ਤੁਸੀਂ ਵੀ ਜੇ ਕਹਿ ਰਹੇ ਹੋ ਉਹ ਪ੍ਰਤਾਪ ਸਿੰਘ ਬਾਜਵਾ ਵਰਗਿਆਂ ਨੂੰ ਵੀ ਆਪਦੇ ਪਿਛਲੇ ਭਾਸ਼ਣ ਸੁਣ ਕੇ ਆਇਆ ਕਰੋ, ਤਾਂ ਜਨਤਾ ਤੁਹਾਨੂੰ ਵੀ ਚਾਹੁੰਦੀ ਆ ਵੀ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਆਪਦੇ ਪਿਛਲੇ ਭਾਸ਼ਣ ਸੁਣ ਕੇ ਆਇਆ ਕਰੋ। ਬੜੇ ਭਾਸ਼ਣ ਤੁਹਾਡੇ ਬੇਰੁਜ਼ਗਾਰੀ ਨੂੰ ਲੈ ਕੇ, ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ, ਮਜ਼ਦੂਰਾਂ ਦੀਆਂ ਸਮੱਸਿਆਵਾਂ ਨੂੰ, ਔਰਤਾਂ ਦੀਆਂ ਸਮੱਸਿਆਵਾਂ ਨੂੰ, ਕੱਚੇ ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੂੰ, ਤੁਹਾਨੂੰ ਤਾਂ ਰਗ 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 ਪਤਾ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਮਾਨ ਜੀ। ਫੇਰ ਤੁਸੀਂ ਜੇ ਦੂਜਿਆਂ ਨੂੰ ਕਹਿੰਦੇ ਹੋ ਵੀ YouTube ਤੋਂ ਆਪਦੇ, ਤੁਹਾਨੂੰ ਤਾਂ ਪਤਾ ਉਹ ਤਿੰਨ ਬਿੰਦੀਆਂ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕੱਲ੍ਹ ਵੀ YouTube ਜਦੋਂ ਤੁਸੀਂ ਚਲਾਉਣੇ ਆ ਨਾ, ਤੇ ਸਾਈਡ ਤੇ ਤਿੰਨ ਬਿੰਦੀਆਂ ਹੁੰਦੀਆਂ ਨੇ, ਉਹ ਤਿੰਨ ਬਿੰਦੀਆਂ ਨੱਪ ਕੇ ਤੇ ਆਪਦੇ ਪਿਛਲੇ ਭਾਸ਼ਣ ਨਿਕਲ ਆਉਂਦੇ ਹੁੰਦੇ ਨੇ, ਉਹ ਸੁਣ ਕੇ ਨਵਾਂ ਭਾਸ਼ਣ ਦਿਆ ਕਰੋ। ਭਗਵੰਤ ਮਾਨ ਜੀ, ਤੁਹਾਨੂੰ ਤਾਂ ਤਿੰਨ ਬਿੰਦੀਆਂ ਪਤਾ ਨੇ, ਤੁਸੀਂ ਤਾਂ ਉਹ ਤਿੰਨ ਬਿੰਦੀਆਂ ਨੱਪ ਲਿਆ ਕਰੋ ਕਦੇ, ਤੇ ਤਿੰਨ ਬਿੰਦੀਆਂ ਨੱਪ ਕੇ ਫਿਰ ਫਿਰ ਤੁਸੀਂ ਆਪਦਾ ਭਾਸ਼ਣ ਤਾਂ ਉਸ ਹਿਸਾਬ ਨਾਲ ਦੇ ਲਿਆ ਕਰੋ ਜੋ ਤੁਸੀਂ ਪਿਛਲੇ ਟਾਈਮ 'ਚ ਬੋਲਿਆ, ਉਹਦੇ ਨਾਲ ਤਾਂ ਨਾ ਕੰਟਰਾਡਿਕਸ਼ਨ ਹੋਵੇ।
ਸੋ ਕੱਲ੍ਹ ਜੋ ਕੁਝ ਵਿਧਾਨ ਸਭਾ ਦੇ ਵਿੱਚ ਹੋਇਆ, ਉਹ ਸਿਰਫ ਡਰਾਮਾ ਸੀ, ਉਹ ਸਿਰਫ ਤਾਨੇ ਮਿਹਣੇ ਸੀ, ਉਹ ਸਿਰਫ ਤੂੰ ਤੂੰ ਮੈਂ ਮੈਂ ਸੀ, ਉਹ ਉਹ ਸਿਰਫ ਦਿਖਾਵਾ ਸੀ, ਹੋਰ ਕੁਝ ਨਹੀਂ ਸੀ। ਕੁਝ ਨਹੀਂ ਨਿਕਲਿਆ ਉਹਦੇ ਵਿੱਚੋਂ। ਇੱਕ ਦੂਜੇ ਤੇ ਦੋਸ਼ ਲਾਏ ਨੇ। ਹੁਣ ਪਿਛਲੀਆਂ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਤਾਂ ਬਹੁਤ ਕਮਾਲ ਕਰਦੇ ਹੁੰਦੇ ਸੀ, ਆ ਨਵੇਂ ਕੁਝ ਨਹੀਂ ਕਰਦੇ। ਤੇ ਨਵੇਂ ਕਰਕੇ ਕੰਮ ਵਿਖਾਉਣੇ ਚਾਹੀਦੇ ਨੇ। ਭਗਵੰਤ ਮਾਨ ਸਾਹਿਬ ਹੋਰਾਂ ਦੀ ਪਾਰਟੀ ਨੇ ਪੰਜਾਬ 'ਚ ਬੋਰਡ ਲਾਏ ਸੀ, ਸਾਡਾ ਕੰਮ ਬੋਲਦਾ ਹੈ। ਮਹਾਰਾਜ, ਹੁਣ ਤਾਂ ਇਕੱਲੇ ਤੁਸੀਂ ਬੋਲਦੇ ਹੋ, ਕੰਮ ਕਿੱਥੇ ਬੋਲਦਾ? ਤੁਸੀਂ ਹੜ੍ਹਾਂ ਦੇ ਵਿੱਚ ਐਸੇ ਕੰਮ ਕਰਕੇ ਵਿਖਾਉਂਦੇ, ਲੋਕਾਂ ਦੇ ਵੀ ਤੇ ਵਿਰੋਧੀਆਂ ਦੇ ਮੂੰਹ 'ਚ ਘੁੰਗਣੀਆਂ ਆ ਜਾਂਦੀਆਂ ਵੀ ਯਾਰ ਆਹ ਕਮਾਲ ਕਰਤੀ ਇਹਨਾਂ ਨੇ, ਵਾਹ ਬਈ ਵਾਹ। ਅੱਛਾ, ਤੁਸੀਂ ਹੀ ਬੋਲੀ ਜਾਂਦੇ ਹੋ ਘੰਟਾ ਘੰਟਾ ਵਿਧਾਨ ਸਭਾ 'ਚ, ਘੰਟੇ ਦਾ ਭਾਸ਼ਣ ਮੁੱਖ ਮੰਤਰੀ ਭਗਵੰਤ ਮਾਨ ਦਾ, ਤੁਹਾਡਾ ਕੰਮ ਕਿੱਥੇ ਬੋਲਿਆ? ਸਵਾਲ ਇਹ ਆ। ਬੋਲਣਾ ਤਾਂ ਕੰਮ ਚਾਹੀਦਾ ਨਾ। ਪੋਸਟਰਾਂ 'ਚ, ਬੋਰਡਾਂ 'ਚ ਤੁਹਾਡਾ ਕੰਮ ਬੋਲਦਾ। ਮੁੱਖ ਮੰਤਰੀ ਸਾਹਿਬ, ਤੁਸੀਂ ਅੱਜ ਲੋਕਾਂ ਤੋਂ ਫੰਡ ਮੰਗ ਰਹੇ ਹੋ। ਤੁਸੀਂ ਕਹਿੰਦੇ ਹੋ ਹੜ੍ਹ ਪੀੜਤਾਂ ਦੇ ਲਈ ਸਹਾਇਤਾ ਦਿਓ, ਫਿਰ ਪੰਜਾਬ ਸਰਕਾਰ ਹੜ੍ਹ ਪੀੜਤਾਂ ਦੀ ਸਹਾਇਤਾ ਕਰੇਗੀ। ਲੋਕਾਂ ਨੇ ਤਾਂ ਬਹੁਤ ਸਹਾਇਤਾ ਕਰਤੀ ਆਪੇ ਹੀ। ਹੁਣ ਸਵਾਲ ਤਾਂ ਇਹ ਵੀ ਤੁਹਾਡੀ ਸਰਕਾਰ ਕੀ ਕਰਦੀ ਹੈ? ਔਰ ਤੁਸੀਂ ਤਾਂ ਹੁਣ ਤੱਕ ਕਹਿੰਦੇ ਰਹੇ ਹੋ ਵੀ ਖਜ਼ਾਨਾ ਖਾਲੀ ਨਹੀਂਗਾ, ਖਜ਼ਾਨਾ ਭਰਿਆ, ਪਿਛਲੀਆਂ ਸਰਕਾਰਾਂ ਝੂਠ ਮਾਰਦੀਆਂ ਰਹੀਆਂ। ਤੇ ਤੁਹਾਨੂੰ ਸਵਾਲ ਹੈ ਵੀ ਜੇ ਖਜ਼ਾਨਾ ਖਾਲੀ ਨਹੀਂ, ਜੇ ਖਜ਼ਾਨਾ ਭਰਿਆ, ਤਾਂ ਫਿਰ ਉਹ ਖਜ਼ਾਨੇ ਦਾ ਮੂੰਹ ਹੜ੍ਹ ਪੀੜਤਾਂ ਲਈ, ਗਰੀਬਾਂ ਲਈ, ਮਜ਼ਦੂਰਾਂ ਲਈ, ਕਿਸਾਨਾਂ ਲਈ ਕਿਉਂ ਨਹੀਂ ਖੁੱਲ੍ਹ ਰਿਹਾ? ਅਜੇ ਤੱਕ ਉਹ ਗਿਰਦਾਵਰੀਆਂ ਭਾਲੀ ਜਾਂਦਾ। ਵੱਡੀ ਗਿਣਤੀ ਕਿਸਾਨਾਂ ਨੂੰ ਤੁਸੀਂ ਇਹ ਕਹਿ ਦੇਣਾ ਵੀ ਤੁਹਾਡੀ ਫਸਲ ਤਾਂ ਥੋੜ੍ਹੀ ਥੋੜ੍ਹੀ ਖਰਾਬ ਹੋਈ ਆ, ਇਸ ਕਰਕੇ ਇੱਥੇ ਕੋਈ ਮੁਆਵਜ਼ਾ ਨਹੀਂ ਮਿਲਣਾ। ਵੱਡੀ ਗਿਣਤੀ ਕਿਸਾਨਾਂ ਨੂੰ ਇੰਜ ਹੋਣਾ, ਜਿਹਦਾ ਪੰਜ ਲੱਖ ਦਾ ਨੁਕਸਾਨ ਹੋਇਆ, ਤੁਸੀਂ ਮਸਾਂ ਦਸ ਪਰਸੈਂਟ ਪੰਦਰਾਂ ਪਰਸੈਂਟ ਹੋ ਸਕਦਾ ਦੇ ਦਿਓ। ਜਿਹਦਾ ਦਸ ਲੱਖ ਦਾ ਨੁਕਸਾਨ ਹੋਇਆ, ਹੋ ਸਕਦਾ ਉਹਦਾ ਵੀ ਦੇਣਾ ਦਸ ਪੰਦਰਾਂ ਪਰਸੈਂਟ ਹੀ ਹੈ। ਤਾਂ ਫਿਰ ਇੰਨੇ ਕੁ ਨਾਲ ਲੋਕਾਂ ਨੂੰ ਕੀ ਫਾਇਦਾ ਹੋ ਜਾਊਗਾ? ਸਰਕਾਰ ਜੀ ਹੋ ਤੁਸੀਂ। ਸੋ ਮੈਨੂੰ ਲੱਗਦਾ ਹੈ ਦੂਜਿਆਂ ਦੇ ਉੱਪਰ ਚਿੱਕੜ ਉਛਾਲੀ ਕਰਨ ਦੀ ਬਜਾਏ ਭਗਵੰਤ ਮਾਨ ਸਾਹਿਬ ਨੇ ਜਿਵੇਂ ਆਪਣੇ ਹੀ ਭਾਸ਼ਣ ਦੇ ਅਖੀਰ ਦੇ ਵਿੱਚ ਕਿਹਾ ਵੀ ਆਪਾਂ ਨੂੰ ਹੜ੍ਹ ਪੀੜਤਾਂ ਲਈ ਕੁਝ ਸੋਚਣਾ ਚਾਹੀਦਾ, ਕੁਝ ਕਰਨਾ ਚਾਹੀਦਾ। ਮੈਂ ਕਹਿੰਦਾ ਹੁਣ ਤੁਸੀਂ ਨਿਮਾਣੇ ਜੇ ਬੰਦਿਆਂ ਵਾਂਗ, ਨਿਹੱਥੇ ਜੇ ਬੰਦਿਆਂ ਵਾਂਗ ਗੱਲਾਂ ਕਿਉਂ ਕਰ ਰਹੇ ਹੋ? ਤੁਸੀਂ ਸੀਐਮ ਹੋ ਪੰਜਾਬ ਦੇ, ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ, ਤੁਸੀਂ ਠੋਸ ਫੈਸਲੇ ਲਵੋ ਔਰ ਤੁਸੀਂ ਐਕਸ਼ਨ ਕਰੋ। ਤੁਸੀਂ ਅੱਜ ਨਿਮਾਣੇ ਜੇ ਬੰਦਿਆਂ ਵਾਂਗ ਬੋਲੀ ਜਾਂਦੇ ਹੋ ਵੀ ਐ ਕਰਨਾ ਚਾਹੀਦਾ ਹੈ, ਐ ਹੋਣਾ ਚਾਹੀਦਾ ਹੈ। ਮੈਨੂੰ ਲੱਗਦਾ ਇਹ ਗੱਲਾਂ ਠੀਕ ਨਹੀਂ। ਵੇਖੋ ਮੁੱਖ ਮੰਤਰੀ ਸਾਹਿਬ, ਤੁਸੀਂ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਇਹ ਦੱਸ ਰਹੇ ਹੋ ਵੀ ਹੁਣ ਸਾਨੂੰ ਵੀ ਰਾਜ ਕਰਨ ਦਾ ਵੱਲ ਆ ਗਿਆ, ਢੰਗ ਆ ਗਿਆ, ਸਾਨੂੰ ਵੀ ਤਜਰਬਾ ਹੋ ਗਿਆ, ਹੁਣ ਅਸੀਂ ਕੱਚੇ ਨਹੀਂ ਰਹਿ ਗਏ। ਵੇਖੋ, ਲੋਕ ਤਾਂ ਇਹ ਕਹਿੰਦੇ ਹੁੰਦੇ ਸੀ ਵੀ ਬੰਦਾ ਭਾਵੇਂ ਕੱਚਾ ਹੀ ਹੋਵੇ, ਪਰ ਜਿਵੇਂ ਤੁਸੀਂ ਵੋਟਾਂ ਤੋਂ ਪਹਿਲਾਂ ਹੁੰਦੇ ਸੀ, ਜਦੋਂ ਤੁਸੀਂ ਕੱਚੇ ਹੁੰਦੇ ਸੀ, ਲੋਕ ਉਹ ਜਿਹਾ ਵੇਖਣਾ ਚਾਹੁੰਦੇ ਨੇ। ਆ ਪੱਕੇ ਲੀਡਰ ਲੋਕਾਂ ਨੇ ਪਹਿਲਾਂ ਵੀ ਬੜੇ ਵੇਖੇ ਤਜਰਬਿਆਂ ਵਾਲੇ।
ਤੇ ਲੋਕਾਂ ਨੇ ਉਹਨਾਂ ਦੇ ਤਜਰਬਿਆਂ ਕਰਕੇ ਉਹਨਾਂ ਨੂੰ ਪਾਸੇ ਕੀਤਾ, ਤੁਹਾਨੂੰ ਬਿਠਾਇਆ। ਅੱਜ ਤੁਸੀਂ ਕਹਿਣ ਲੱਗ ਪਏ ਵੀ ਇਹੀ ਤਾਂ ਤਜਰਬਾ ਬਹੁਤ ਹੋ ਗਿਆ ਸਾਨੂੰ, ਤੇ ਅਸੀਂ ਤਾਂ ਹੁਣ ਤਜਰਬਾ ਆ ਗਿਆ, ਹੁਣ ਅਸੀਂ ਐਂ ਕਰ ਸਕਦੇ ਹਾਂ, ਉਹ ਕਰ ਸਕਦੇ ਹਾਂ। ਤਜਰਬੇ ਨੂੰ ਲੋਕਾਂ ਨੇ ਰਗੜ ਕੇ ਫੋੜੇ ਤੇ ਲਾਉਣਾ, ਜੇ ਲੋਕਾਂ ਨੂੰ ਕੁਝ ਮਿਲਣਾ ਨਹੀਂ, ਲੋਕਾਂ ਦਾ ਕੁਝ ਹੋਣਾ ਨਹੀਂ। ਸੋ ਮੈਨੂੰ ਲੱਗਦਾ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀ ਬਜਾਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਰਕੇ ਵਿਖਾਉਣਾ ਚਾਹੀਦਾ, ਕੰਮ ਬੋਲਣਾ ਚਾਹੀਦਾ ਸੱਚੀ ਮੁੱਚੀ। ਨਹੀਂ ਤਾਂ ਜਿਵੇਂ ਲੋਕਾਂ ਨੇ ਪਿਛਲੀਆਂ ਪਾਰਟੀਆਂ ਨੂੰ ਹੂੰਝ ਕੇ ਪਾਸੇ ਕਰਤਾ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਸਿਰ ਤੇ ਆ ਗਈਆਂ ਨੇ। ਇਹ ਠੀਕ ਹੈ, ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਕਈ ਇੱਥੇ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਮੁੱਖ ਮੰਤਰੀ ਰਹੇ, ਕਈ ਅਠਾਰਾਂ ਅਠਾਰਾਂ ਮਹੀਨੇ ਹੀ ਰਹੇ ਤੇ ਲੋਕਾਂ ਨੇ ਲਾਹ ਤੇ। ਤੇ ਇੱਥੇ ਅਸੀਂ ਦੱਸਣਾ ਚਾਹਾਂਗੇ ਵੀ ਮੁੱਖ ਮੰਤਰੀ ਸਾਹਿਬ, ਕਈ ਪਾਰਟੀਆਂ ਐਸੀਆਂ ਆਈਆਂ ਜਿਹੜੀਆਂ ਇੱਕ ਵਾਰੀ ਬਹੁਮਤ ਨਾਲ ਸਰਕਾਰ ਚ ਆਈਆਂ ਤੇ ਦੁਬਾਰਾ ਲੋਕਾਂ ਨੇ ਕਦੀ ਆਉਣ ਨਹੀਂ ਦਿੱਤਾ ਉਹਨਾਂ ਨੂੰ। ਆਹ ਵੀ ਐਗਜ਼ਾਮਪਲ ਆਈਆਂ, ਦੁਬਾਰਾ ਉਹ ਗਾਇਬ ਹੋ ਗਏ ਇਤਿਹਾਸ 'ਚ, ਗਵਾਚ ਗਏ ਉਹ, ਖਤਮ ਹੋ ਗਏ ਉਹ, ਕਿਤੇ ਉਧਰ ਨੂੰ ਨਾ ਤੁਰ ਪਿਓ। ਸੋ ਸੁਖਪਾਲ ਖਹਿਰਾ ਨੂੰ ਵੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਇੱਕ ਇੱਥੇ ਹੋਰ ਵੀ ਹੈਗਾ। ਕੱਲ ਵਿਧਾਨ ਸਭਾ 'ਚ ਖਹਿਰੇ ਦੇ ਉੱਪਰ ਵੀ ਕੁਝ ਚੋਟਾਂ ਕੀਤੀਆਂ ਮੁੱਖ ਮੰਤਰੀ ਨੇ ਵੀ ਉਹ ਇੱਕ ਇੱਥੇ ਹੈਗਾ, ਉਹ ਕਹਿੰਦਾ ਮੈਂ ਕਰ ਦੂੰ, ਮੈਂ ਉਹ ਕਰ ਦੂੰ, ਤੇ ਮੈਨੂੰ ਕਹਿੰਦਾ ਗ੍ਰਿਫਤਾਰ ਕਰਨ ਨੂੰ ਫਿਰਦੇ ਨੇ। ਤਾਂ ਮੁੱਖ ਮੰਤਰੀ ਕਹਿੰਦਾ ਵੀ ਅਸੀਂ ਕੋਈ ਵਿਹਲੇ ਨਹੀਂ ਗੇ ਤੈਨੂੰ ਗ੍ਰਿਫਤਾਰ ਕਰਨ ਨੂੰ, ਅਸੀਂ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਦੇ। ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ, ਨਹੀਂ ਕਰਦੇ ਤਾਂ ਬਾਹਲੀ ਵਧੀਆ ਗੱਲ ਆ, ਪਰ ਉਹ ਸਾਰੇ ਵਾਅਦੇ ਪੂਰੇ ਕਰੋ ਜਿੱਦਾਂ ਦੇ ਸੁਪਨੇ ਤੁਸੀਂ ਲੋਕਾਂ ਨੂੰ ਦਿਖਾ ਕੇ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਐਮ ਐਲ ਏ ਇਤਿਹਾਸਕ ਜਿੱਤ ਜਿੱਤੀ ਹੋਈ ਆ। ਮੁੱਖ ਮੰਤਰੀ ਸਾਹਿਬ, ਉਹ ਵਾਅਦੇ ਪੂਰੇ ਕਰਕੇ ਉਧਰ ਨੂੰ ਵਧੀਏ। ਅੱਜ ਫੇਰ ਵਿਧਾਨ ਸਭਾ ਚੱਲ ਰਹੀ ਹੈ, ਅੱਜ ਪਤਾ ਲੱਗੂਗਾ ਕਿ ਹੋਰ ਕੀ ਨਿਕਲਦਾ ਨਿਕਲਦਾ ਕਿ ਸਿਰਫ ਤਾਨੇ ਮਿਹਣੇ ਹੀ ਨਿਕਲਦੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।